दीपक बंसल पुरानी मिर्ची मंडी कैम्प लगे ਨੌਜਵਾਨ ਨੇ ਪਹਿਲੀ ਵਾਰੀ ਕੈਂਪ ਲਾਇਆ ਬੜਾ ਉਤਸ਼ਾਹ ਦਿਖ ਰਿਹਾ ਤੇ ਮੇਰੇ ਛੋਟੇ ਭਰਾ ਨੇ ਆਪਣੀ ਮਾਤਾ ਆਸ਼ਾ ਮਾਤਾ ਦੀ ਯਾਦ ਚ ਇੱਕ ਕੈਂਪ ਲਾਇਆ ਮੈਨੂੰ ਇਹਨਾਂ ਨੇ ਪਰਸੋ ਦੱਸਿਆ ਸੀਗਾ ਮੈਂ ਇਹਨਾਂ ਨੂੰ ਕਿਹਾ ਕੋਈ ਗੱਲ ਨਹੀਂ ਅਸੀਂ ਤੁਹਾਡੇ ਨਾਲ ਆ ਵੱਧ ਚੜ ਕੇ ਕੈਂਪ ਲਾਓ ਤੇ ਉਰੇ ਆ ਕੇ ਮੈਨੂੰ ਮਹਿਸੂਸ ਨਹੀਂ ਹੋ ਰਿਹਾ ਕਿ ਇਹਨਾਂ ਨੇ ਪਹਿਲੀ ਵਾਰੀ ਕੈਂਪ ਲਾਇਆ ਬੜਾ ਉਤਸ਼ਾਹ ਨਾਲ ਨੌਜਵਾਨਾਂ ਨੇ ਪੂਰਾ ਜਿਵੇਂ ਮੈਂ ਕਹਿੰਦਾ ਆ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਹਟ ਕੇ ਸੋਸ਼ਲ ਕੰਮ ਖੇਡਾਂ ਇਨਾ ਕਰਨੀ ਜਾਣਾ ਚਾਹੀਦਾ ਹੈ ਤਾਂ ਜੂਰੇ ਬਲੱਡ ਕੈਂਪ ਚ ਮੈਂ ਜ਼ਿਆਦਾਤਰ ਦੇਖ ਰਿਹਾ ਨੌਜਵਾਨ ਪੂਰੇ ਐਕਟਿਵ ਹੈ। ਇਹਨੂੰ ਦੇਖ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਮੈਂ ਇਹਨਾਂ ਨੂੰ ਬਤਾਈ ਦਿਨਾ ਹੈ ਇਹ ਬਤਾਈ ਦੇ ਪਾਤਰ ਹੈ ਭਾਈ ਸਾਹਿਬ ਸਾਡੇ ਵਧੀਆ ਗਰੁੱਪ ਬਣਾ ਰਹੇ ਆਂ। ਵੱਧ ਕੇ ਕੰਮ ਕਰੋ ਅਸੀਂ ਤੁਹਾਡੇ ਨਾਲ। ਕੀ ਕਹਿਣਾ ਹੈ ਨੌਜਵਾਨਾਂ ਨੂੰ ਅੱਜਕੱਲ੍ਹ? ਨੌਜਵਾਨਾਂ ਨੂੰ ਕਹਿ ਰਹੇ ਆਂ ਬਲੱਡ ਨੇਸ਼ਨ ਦੇ ਕੈਂਪਾਂ ਚ ਬਲੱਡ ਡੋਨੇਟ ਕਰੇ ਕਰੋ, ਜਾਇ ਕਰੋ। ਬਲੱਡ ਦੇ ਨਾਲ ਕਿਸੇ ਦੀ ਜ਼ਿੰਦਗੀ ਬਚਦੀ ਹੈ। ਇਹ ਕੈਸਾ ਦਾਨ ਹੈ ਜਿਹੜਾ ਫ੍ਰੀਜ দিয়া ਜਾਂਦਾ ਹੈ। ਨਹੀਂ ਕੋਈ ਸੰਸਥਾ ਨੂੰ ਕੋਈ ਪੈਸੇ ਦੇਣੇ ਆ ਕੁਛ ਆ ਵੱਖਰੀ ਚੀਜ਼ ਐ ਇਹ ਇਸ ਨਾਲ ਇੱਕ ਜਾਨ ਬਚਦੀ ਐ ਤਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਬਲੱਡ ਡੋਨੇਟ ਕਰਨਾ ਚਾਹੀਦਾ ਕਿਸੇ ਦੀ ਜ਼ਿੰਦਗੀ ਵਾਸਤੇ ਆਪਾਂ ਨੂੰ ਇਹ ਦੇਣਾ ਚਾਹੀਦਾ। ਰਾਮਾ ਮਾਤਾ ਦੀ ਮੈਂ ਗੁਰਚਰਨ ਗੁਰਚਰਨ ਸਿੰਘ ਇਹ ਖਾਲੀ ਮਾਤਾ ਮੰਦਿਰ ਮਿਰਚ ਮੰਡੀ ਸੰਸਥਾ ਸਾਡੇ ਜਿਹੜੇ ਕਿ ਮਹੱਲਾ ਵਾਸੀ ਸਾਰੇ ਵੀਰ ਭਾਈ ਅਸੀਂ ਇਕੱਠੇ ਹੋ ਕੇ ਇੱਕ ਸੋਚ ਕਰੀ ਵੀ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਚਲਾਈਏ ਜਿਸ ਦਾ ਇੱਕ ਛੋਟਾ ਜਿਹਾ ਉਪਰਾਲਾ ਖੂਨਦਾਨ ਕੈਂਪ ਤੋਂ ਸ਼ੁਰੂ ਕਰਿਆ ਤਾਂ ਕਿ ਸਾਡੇ ਆਲਾ ਦਵਾਲਾ ਜਿਹੜਾ ਹੈ ਸਾਫ਼ ਸੁਥਰਾ ਰਹੇ ਤੇ ਮੁੰਡਿਆਂ ਨੂੰ ਪ੍ਰੋਤਸਾਹਨ ਮਿਲੇ ਕਿ ਉਹ ਅੱਗੇ ਆਪਣੇ ਆਪ ਨੂੰ ਹੈਲਦੀ ਰੱਖਣ ਫਿੱਟ ਰੱਖਣ ਤਾਂ ਕਿ ਅਸੀਂ ਅੱਗੇ ਜਾਨਾਂ ਬਚਾ ਸਕੀਏ ਅਸੀਂ ਇਹ ਖੂਨਦਾਨ ਆਪਣੇ ਮਾਤਾ ਜੀ ਦੀ ਯਾਦ ਵਿੱਚ ਲਾਇਆ ਆਸ਼ਾ ਮਾਤਾ ਜੀ ਸਵਰਗੀ ਆਸ਼ਾ ਮਾਤਾ ਜੀ ਜਿਉਂਕਿ ਉਹਨਾਂ ਨੂੰ ਵੀ ਸਮਰਪਣ ਹੈ ਸਾਡੀ ਏਪੀ ਜਾਨ ਦੀ ਟੀਮ ਆਈ ਹੈ ਇਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ ਕੈਂਪ ਨੂੰ ਸக்ஸੈਸਫੁਲ ਬਨਵਾਇਆ ਸਾਡੇ ਦੀਪਕ ਬੰਸਲ ਜੀ ਜਿਨ੍ਹਾਂ ਨੇ ਸਾਨੂੰ ਬਹੁਤ ਸਹਾਇਤਾ ਦਿੱਤੀ ਹੈ ਤਨੋਮਨੋ ਸਾਡੇ ਟੋਨੀ ਪਾ ਜੀ ਨਵੀ ਨਿਤਿਨ ਪਾ ਜੀ ਸਾਡਾ ਮੁਹੱਲਾ ਪੂਰਾ ਸਾਡੇ ਨਾਲ ਖੜਿਆ ਜੀ ਤੇ ਅਸੀਂ ਉਮੀਦ ਕਰਦੇ ਹਾਂ ਵੀ ਸ਼ਹਿਰ ਤੋਂ ਕੱਲੀ ਕੱਲੀ ਗਲੀ ਤੋਂ ਸਾਡੇ ਵਲੰਟੀਅਰ ਨੈਕਸਟ ਟਾਈਮ ਆਣਗੇ ਸਾਨੂੰ ਹੈਲਪ ਕਰਨਗੇ ਤੇ ਅਸੀਂ ਇਹ ਨਸ਼ੇ ਦੇ ਵਿਰੁੱਧ ਜਿਹੜੀ ਕਦਮ ਚੱਕਿਆ ਹੈ ਇੱਕ ਕਦਮ ਐਵੇਂ ਹੀ ਅੱਗੇ ਵਧਾਂਦੇ ਰਵਾਂਗੇ ਤੇਜ਼ ਦੇ ਨਾਲ ਜੀ ਕਿੰਨੇ ਕੁ ਡੋਨਰ ਹੋ ਗਏ ਸਾਡੇ ਡੋਨਰ 35 ਪਲੱਸ ਗਏ ਆ ਜੀ ਇਸ ਵਾਰ ਇਸ ਕੈਂਪ 'ਚ ਇੱਕ ਪਹਿਲਾ ਉਪਰੇਲਾ ਸੀਗਾ ਪਰ ਸਾਡੀ ਕੋਸ਼ਿਸ਼ ਰਹੇਗੀ ਨੈਕਸਟ ਟਾਈਮ ਅਸੀਂ ਇਸ ਤੋਂ ਡਬਲ ਫਿਗਰ ਦੇ ਵਿੱਚ ਜਾਈਏ ਇਸ ਦੇ ਨਾਲ ਹੀ ਸਾਡਾ ਇੱਕ ਮੈਸੇਜ ਹੈ ਸਮਾਜ ਦੇ ਲਈ ਖੂਨਦਾਨ ਕਰੋ ਜ਼ਰੂਰੀ ਹੈ ਕਿਉਂਕਿ ਤੁਸੀਂ ਫਿਟਰ ਹੋਵੋਗੇ ਤਾਂ ਹੀ ਖੂਨਦਾਨ ਕਰ ਪਾਓਗੇ ਤੇ ਸਭ ਤੋਂ ਵੱਡਾ ਦਾਨ ਹੈ ਇਸ ਦੇ ਨਾਲ ਹੀ ਤੁਸੀਂ ਉਧੇ ਲਗਾਓ ਕੁਦਰਤ ਦੇ ਨਾਲ ਪਿਆਰ ਕਰੋ ਸਨਮਾਨ ਕਰੋ ਕੁਦਰਤ ਦਾ ਤਾਂ ਕਿ ਕੁਦਰਤ ਤੁਹਾਨੂੰ ਹੈਲਦੀ ਰੱਖੇ ਕਿਉਂਕਿ ਕੋਵਿਡ ਦੇ ਟਾਈਮ ਅਸੀਂ ਬਹੁਤ ਕੁਝ ਖੋਇਆ ਹੈ ਜੇਸੀਂ ਫਿੱਟ ਰਹਾਂਗੇ ਤੇ ਕੁਦਰਤ ਸਾਨੂੰ ਬਹੁਤ ਕੁਝ ਦੇएगी ਵੀ ਥੈਂਕ ਯੂ ਡਾਕਟਰ ਮੈਂ ਬਾਜੀ ਮੇਰਾ ਨਾਮ ਡਾਕਟਰ ਸ਼ੀਨਾ ਮਿੱਤਲਰ ਮੈਂ ਇਨਚਾਰਜ ਬਲੱਡ ਸੈਂਟਰ ਐਪੀਜਨ ਹਸਪੀਟਲ ਰਾਜਪੁਰਾ ਤੋਂ ਆਈ ਹਾਂ ਆਪਾਂ ਇੱਥੇ ਬਲੱਡ ਬੈਂਕ ਦੇ ਵੱਲੋਂ ਇੱਕ ਕੈਂਪ ਲਗਾਇਆ ਜਾ ਰਿਹਾ ਹੈ ਜਿੱਤੇ ਏਰੀਆ ਹੈਗਾ ਮਿਰਚ ਮੰਡੀ ਕਲਾ ਮਾਤਾ ਮੰਦਿਰ ਦੀ ਐਸੋਸੀਏਸ਼ਨ ਨੇ ਇੱਥੇ ਕੈਂਪ ਲਗਾਇਆ ਹੈ ਕੈਂਪ ਬਹੁਤ ਵਧੀਆ ਚੱਲਿਆ ਹੈ ਬਹੁਤ ਅੱਛੀ ਕਲੈਕਸ਼ਨ ਹੋ ਗਈ ਹੈ ਕਿੰਨੇ ਕੁ ਯੂਨਿਟ ਹੋ ਗਏ 30 ਯੂਨਿਟ ਹੋ ਗਏ ਨੇ ਪਰ ਇਹਨਾਂ ਨੇ ਬਹੁਤ ਘੱਟ ਟਾਈਮ ਦੇ ਵਿੱਚ 30 ਯੂਨਿਟ ਕਰਾ ਦਿੱਤੇ ਕਿੰਨੇ ਕਿੰਨੇ ਲੱਗੇ ਦੇ ਕੈਂਪ 10:00 ਜੀ 10:30 ਵਜੇ ਸ਼ੁਰੂ ਹੋਇਆ ਸੀਗਾ 1:30 ਵਜੇ ਤੱਕ ਇਹਨਾਂ ਨੇ 30 ਯੂਨਿਟ ਕਰਾ ਦਿੱਤੇ ਕਹਿਣਾ ਚਾਹਦੇ ਹਾਂ ਅੱਜ ਦੇ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਬਲੱਡ ਡੋਨੇਸ਼ਨ ਜ਼ਰੂਰੀ ਹੈ ਕਿਉਂਕਿ ਬਲੱਡ ਇੱਕ ਐਸੀ ਚੀਜ਼ ਹੈ ਜਿਹੜੀ ਕਿਤੇ ਨਹੀਂ ਬਣਦੀ ਸਿਰਫ ਇਹ ਹਿਊਮਨ ਬੀਿੰਗ ਦੇ ਵਿੱਚ ਹੀ ਬਣਦੀ ਹੈ ਤਾਂ ਖੂਨਦਾਨ ਜ਼ਰੂਰ ਕਰੋ ਕਿਉਂਕਿ ਖੂਨਦਾਨ ਨਾਲ ਆਪਾਂ ਇੱਕ ਖੂਨਦਾਨ ਨਾਲ ਆਪਾਂ ਚਾਰ ਜਾਨਾਂ ਬਚਾ ਸਕਦੇ ਹਾਂ ਠੀਕ ਹੈ ਕਿਉਂਕਿ ਇਹਦੇ ਵਿੱਚ ਚਾਰ ਕੰਪੋਨੈਂਟ ਬਣ ਜਾਂਦੇ ਨੇ ਜਿਵੇਂ ਕਿ ਪਲੇਟਲੇਟਸ ਬਣਦੇ ਨੇ ਕਰਾਇਓ ਪ੍ਰੈਸੀਡੈਂਟ ਫਰੈਸ਼ ਫਰੋਜ਼ਨ ਪਲਾਜ਼ਮਾ ਪੀ ਆਰ ਬੀ ਸੀ ਤੇ ਇਹ ਚਾਰੋਂ ਕੰਪੋਨੈਂਟ ਲਗ ਲਗ ਬੰਦਿਆਂ ਨੂੰ ਲੱਗਦੇ ਨੇ ਤਾਂ ਇੱਕ ਜਾਨ ਨੇ ਚਾਰ ਜਾਨਾਂ ਨੂੰ ਬਚਾ ਲੈਣਾ ਤਾਂ ਖੂਨਦਾਨ ਖੂਨਦਾਨ ਦੀ ਜਿਹੜੀ ਹੈਗੀ 18 ਤੋਂ 65 ਸਾਲ ਤੱਕ ਹੈਗੀ ਹੈ ਜਦੋਂ 18 ਸਾਲ ਦੇ ਹੋ ਜਾਣੇ ਹੋ ਤਦ ਵੋਟ ਵੀ ਤਾਂ ਪਾਣ ਜਾਣੇ ਹੋ ਤਾਂ ਖੂਨਦਾਨ ਜ਼ਰੂਰ ਕਰੋ ਥੈਂਕ ਯੂ